ਗੁਰਦਾਸ ਮਾਨ ਨੇ ਹੁਣ ਕਿਉਂ ਮਾਫੀ ਮੰਗੀ ਹੈ? ਕੀ ਗੁਰਦਾਸ ਮਾਨ ਨੂੰ ਮਾਫੀ ਮਿਲਣੀ ਚਾਹੀਦੀ ਹੈ? ਕੀ ਗੁਰਦਾਸ ਮਾਨ ਮਾਫੀ ਦੇ ਲਾਇਕ ਹੈ? ਇਹ ਵੱਡੇ ਸਵਾਲਾਂ ਤੇ ਚਰਚਾ ਭਖ ਵੀ ਚੁੱਕੀ ਹੈ ਤੇ ਹੋਣੀ ਵੀ ਚਾਹੀਦੀ ਹੈ। ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ, ਆਪਣਾ ਜਵਾਬ ਲਿਖਿਓ, ਤੁਹਾਨੂੰ ਕੀ ਲੱਗਦਾ ਹੈ? ਮੈਂ ਆਪਣੀ ਗੱਲ ਦੱਸ ਦਿੰਦਾ। ਦੇਖੋ ਜੀ, ਗੁਰਦਾਸ ਮਾਨ ਨੇ ਅੱਜ ਪੰਜ ਸਾਲ ਬਾਅਦ ਚਾਰ ਵਾਰ ਕੈਮਰੇ ਦੇ ਉੱਪਰ ਹੱਥ ਜੋੜ-ਜੋੜ ਕੇ ਮਾਫੀ ਮੰਗੀ। ਚਾਰ ਵਾਰ ਗੁਰਦਾਸ ਮਾਨ ਨੇ ਹੱਥ ਵੀ ਜੋੜੇ, ਮਾਫੀ ਵੀ ਮੰਗੀ ਤੇ ਕੰਨਾਂ ਨੂੰ ਵੀ ਹੱਥ ਲਾਏ। ਇਸ ਤਰੀਕੇ ਨਾਲ ਜਦੋਂ ਹੁਣ ਗੁਰਦਾਸ ਮਾਨ ਦੀ ਵੀਡੀਓ ਵਾਇਰਲ ਹੋਈ ਹੈ ਮਾਫੀ ਮੰਗਣ ਦੀ, ਤਾਂ ਚਰਚਾ ਛਿੜਨੀ ਹੀ ਸੀ, ਛਿੜ ਗਈ। ਗੁਰਦਾਸ ਮਾਨ ਮਾਫੀ ਮੰਗ ਕਾਹਦੀ ਰਹੇ ਨੇ ਔਰ ਜਿਹੜੇ ਲੋਕ ਉਹਨੂੰ ਮਾਫ ਨਹੀਂ ਕਰ ਰਹੇ ਉਹ ਕਿਉਂ ਨਹੀਂ ਕਰ ਰਹੇ, ਆਖਰ ਮਸਲਾ ਕੀ ਹੈ? ਪੂਰੀ ਗੱਲਬਾਤ ਆਪਾਂ ਕਰਦੇ ਹਾਂ ਸ਼ੁਰੂ ਤੋਂ। ਮਸਲਾ ਇਹ ਸੀਗਾ ਕਿ ਗੁਰਦਾਸ ਮਾਨ ਦਾ ਕੈਨੇਡਾ ਦੇ ਵਿੱਚ ਇੱਕ ਸ਼ੋਅ ਲੱਗਾ ਹੋਇਆ ਸੀ, ਜਿੱਥੇ ਕੁਝ ਲੋਕ ਉਹਦੇ ਖਿਲਾਫ ਚੱਲਦੇ ਸ਼ੋਅ ਦੇ ਵਿੱਚ ਪ੍ਰਦਰਸ਼ਨ ਕਰਨ ਲੱਗ ਪਏ ਤੇ ਗੁਰਦਾਸ ਮਾਨ ਨੇ ਸਟੇਜ ਤੋਂ, ਮਾਈਕ ਉਹਦੇ ਹੱਥ 'ਚ ਸੀ ਤੇ ਸਟੇਜ ਤੋਂ ਜਿਹੜੇ ਉਹਨਾਂ ਨੇ ਹੱਥਾਂ 'ਚ ਪੇਜ ਫੜੇ ਹੋਏ ਸੀ ਉਹਨਾਂ ਨੂੰ ਹੀ ਬੱਤੀ ਬਣਾ ਕੇ ਤੇ ਮਤਲਬ ਇਤਰਾਜ਼ਯੋਗ ਸ਼ਬਦ ਬੋਲ ਦਿੱਤਾ ਸੀਗਾ ਕਿ ਇਹਦੀ ਬੱਤੀ ਬਣਾ ਲਓ। ਭਾਵੇਂ ਗਾਂਹ ਉਹਨੇ ਨਹੀਂ ਸੀ ਬੋਲਿਆ, ਇੱਕ ਲਿਮਟ 'ਚ ਬੋਲਿਆ ਸੀ, ਪਰ ਉਸ ਦਾ ਅਰਥ ਬਹੁਤ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਸੀ। ਤਾਂ ਫਿਰ ਉਸ ਤੋਂ ਬਾਅਦ ਗੁਰਦਾਸ ਮਾਨ ਦਾ ਵਿਰੋਧ ਬਹੁਤ ਵੱਡੇ ਪੱਧਰ ਤੇ ਹੋਇਆ। ਲੋਕਾਂ ਨੇ ਕਿਹਾ ਕਿ ਗੁਰਦਾਸ ਮਾਨ ਤੋਂ ਇਹ ਉਮੀਦ ਨਹੀਂ ਸੀ, ਸਟੇਜ ਤੇ ਖੜਾ ਸੀ, ਉਹਨੂੰ ਇੰਜ ਨਹੀਂ ਸੀ ਕਰਨਾ ਚਾਹੀਦਾ। ਉਸ ਤੋਂ ਬਾਅਦ ਗੁਰਦਾਸ ਮਾਨ ਨੇ ਇੱਕ ਗੀਤ ਜਰੀਏ ਆਪਣਾ ਪੱਖ ਰੱਖਿਆ ਸੀ ਤੇ ਕਿਹਾ ਸੀ, ਮੈਂ ਕਿਉਂ ਨਾ ਬੋਲਦਾ, ਮੈਂ ਵੀ ਇੱਕ ਇਨਸਾਨ ਆ, ਮੈਂ ਵੀ ਇੱਕ ਬੰਦਾ ਆ, ਬਿਨਾਂ ਮੇਰੀ ਕੋਈ ਵੱਡੀ ਗਲਤੀ ਤੋਂ ਉਹ ਲੋਕਾਂ ਨੇ ਮੈਨੂੰ ਮਾਵਾਂ ਦੀਆਂ ਗਾਲਾਂ ਕੱਢੀਆਂ ਤੇ ਜਦੋਂ ਮੈਨੂੰ ਪਬਲਿਕ ਚੋਂ ਮਾਵਾਂ ਦੀਆਂ ਗਾਲਾਂ ਦੀ ਆਵਾਜ਼ ਆਈ ਤਾਂ ਫਿਰ ਮੈਂ ਵੀ ਇੰਨਾ ਕੁ ਬੋਲ ਬੈਠਾ। ਹੁਣ ਆਪਾਂ ਗੱਲ ਇਹ ਕਰਨੀ ਹੈ ਕਿ ਇਹ ਸਾਰੀ ਘਟਨਾ ਗੁਰਦਾਸ ਮਾਨ ਦੀ ਗਲਤੀ ਕਿੰਨੀ ਹੈ, ਜਿਹੜੇ ਜਿਹੜੇ ਵਿਰੋਧ ਕਰ ਰਹੇ ਸੀ ਉਹ ਕਿੰਨੇ ਕੁ ਠੀਕ ਨੇ ਤੇ ਗੁਰਦਾਸ ਮਾਨ ਦੇ ਅੱਜ ਮਾਫੀ ਮੰਗਣ ਦੇ ਕੀ ਅਰਥ ਨੇ, ਕਿਉਂ ਮੰਗ ਰਿਹਾ ਤੇ ਮਾਫੀ ਬਣਦੀ ਹੈ ਕਿ ਨਹੀਂ। ਦੇਖੋ, ਗੱਲਾਂ ਸਿੱਧੀਆਂ ਸਪਾਟ ਨੇ ਭਰਾਓ। ਪਹਿਲੀ ਗੱਲ ਕਿ ਗੁਰਦਾਸ ਮਾਨ ਦਾ ਕੱਦ ਬਹੁਤ ਵੱਡਾ ਸੀ, ਉਹਨੂੰ ਇੱਕ ਤਾਂ ਸਟੇਜ ਤੇ ਖੜ ਕੇ ਇਦਾਂ ਦੀ ਗੱਲ ਨਹੀਂ ਸੀ ਬੋਲਣੀ ਚਾਹੀਦੀ। ਦੂਜੀ, ਗੁਰਦਾਸ ਮਾਨ ਜਿਹੜਾ ਵੱਖ-ਵੱਖ ਥਾਵਾਂ ਤੇ ਡੇਰਿਆਂ ਤੇ ਜਾ ਕੇ ਤੇ ਉੱਥੇ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਬਣਾਉਣ ਦੀ ਕੋਸ਼ਿਸ਼ ਕਰਦਾ ਵੀ ਜਿਵੇਂ ਉੱਥੇ ਬਹੁਤ ਜ਼ਿਆਦਾ ਕੋਈ ਗੈਬੀ ਸ਼ਕਤੀਆਂ ਹੋਣ, ਉਹ ਵੀ ਗੱਲ ਗੁਰਦਾਸ ਮਾਨ ਦੀ ਠੀਕ ਨਹੀਂ ਜਾਪਦੀ। ਪਰ ਜਿਹੜੇ ਉਹਦਾ ਵਿਰੋਧ ਕਰ ਰਹੇ ਸੀ, ਦੇਖੋ ਇੱਥੇ ਹੁਣ ਦੋ ਗੱਲਾਂ ਨੇ, ਗੱਲਾਂ ਕੌੜੀਆਂ ਨੇ। ਆਪਾਂ ਗੁਰਦਾਸ ਮਾਨ ਨੂੰ ਗਲਤ ਕਿਹਾ ਜਿੱਥੇ ਜਾਪਦਾ ਹੈ, ਪਰ ਜਿਹੜੇ ਉਹਦਾ ਵਿਰੋਧ ਕਰ ਰਹੇ ਸੀ, ਜੇ ਗੁਰਦਾਸ ਮਾਨ ਕਹਿੰਦਾ ਕਿ ਉਹਨਾਂ ਨੇ ਮੈਨੂੰ ਗਾਲ ਕੱਢੀ ਸੀ ਮਾਂ ਦੀ, ਤਾਂ ਇਹ ਵੀ ਗੱਲ ਹੋ ਸਕਦੀ ਹੈ, ਕਿਉਂਕਿ ਅਸੀਂ ਜਿਹੜੇ ਪੰਜਾਬੀ ਆ ਨਾ, ਮਾਂ ਭੈਣ ਧੀ ਦੀ ਗਾਲ ਤਾਂ ਸਾਡੇ ਮੂੰਹ ਤੇ ਚੜ੍ਹੀ ਹੋਈ ਹੈ। ਅਸੀਂ ਤਾਂ ਵੱਟੇ ਨਾਲ ਠੁੱਡਾ ਖਾ ਕੇ ਆਪ ਡਿੱਗ ਪਈਏ ਤੇ ਗਾਲਾਂ ਦੋ ਤਿੰਨ ਵੱਟੇ ਨੂੰ ਕੱਢ ਦਿੰਦੇ, ਉਹ ਵੀ ਮਾਵਾਂ ਭੈਣਾਂ ਧੀਆਂ ਦੀਆਂ। ਮਾੜੀ ਮਾੜੀ ਗੱਲ ਤੇ ਗਾਲ, ਮਾੜੀ ਮਾੜੀ ਗੱਲ ਤੇ ਗਾਲ, ਗਾਲ ਤਾਂ ਮੂੰਹ ਤੇ ਚੜ੍ਹੀ ਹੈ, ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਧੀ ਨੂੰ, ਸਾਲਾ ਫਲਾਣਾ। ਔਰ ਕੋਈ ਕਰੋੜਾਂ ਚੋਂ ਇੱਕ ਬੰਦਾ ਹੋਣਾ ਜਿਹਦੇ ਮੂੰਹ ਤੇ ਗਾਲ ਨਹੀਂ ਚੜ੍ਹੀ, ਨਹੀਂ ਤਾਂ ਸਾਡੇ ਪੰਜਾਬੀਆਂ ਦੇ ਮੂੰਹ ਤੇ ਗਾਲ ਬਹੁਤ ਚੜ੍ਹ ਗਈ ਹੈ। ਇਹ ਸਾਡੀ ਗੰਦੀ ਜ਼ੁਬਾਨ ਦਾ ਪ੍ਰਤੀਕ ਹੋ ਗਈ ਆ। ਜਿਹੜਾ ਕਹਿੰਦਾ ਮੇਰੇ ਮੂੰਹ ਤੇ ਗਾਲ ਨਹੀਂ ਚੜ੍ਹੀ, ਉਹ ਕਮੈਂਟ ਲਿਖਿਓ, ਮੈਂ ਸਲਾਮ ਕਰਾਂਗਾ। ਬਹੁਤ ਸਾਰੇ ਲੋਕਾਂ ਦੇ ਚੜ੍ਹੀ ਆ। ਹੋ ਸਕਦਾ ਗੁਰਦਾਸ ਮਾਨ ਨੂੰ ਸੱਚੀ ਕਿਸੇ ਨੇ ਗਾਲ ਕੱਢਤੀ ਹੋਵੇ, ਇਹ ਹੋ ਨਹੀਂ ਸਕਦਾ, ਇਹਦੀ ਸੰਭਾਵਨਾ ਫੁੱਲ ਹੈ, ਕਿਉਂਕਿ ਜਦੋਂ ਹਜੂਮ ਰਲਿਆ ਹੋਵੇ ਤੇ ਉਦੋਂ ਗਾਲ ਮਿੰਟ 'ਚ ਹੀ ਕੱਢ ਕੁੱਢ ਜਾਂਦੇ ਨੇ ਲੋਕਾਂ 'ਚ ਖੜੇ। ਔਰ ਇਹ ਗੱਲਾਂ ਤੁਸੀਂ ਸਾਰਿਆਂ ਨੇ ਵੇਖੀਆਂ ਯਾਰ, ਮੁੱਕਰ ਜੀਏ ਸੌ ਵਾਰ ਗਾਲ ਤਾਂ ਮਿੰਟ ਲਾਉਂਦੇ ਆ। ਤਾਂ ਫਿਰ ਦੇਖੋ ਜਿਹੜੀ ਗੱਲ ਗੁਰਦਾਸ ਮਾਨ ਨੇ ਸਟੇਜ ਤੋਂ ਬੋਲੀ ਉਹ ਗਲਤ ਹੈ, ਪਰ ਹੈ ਸੁਭਾਵਿਕ। ਜਦੋਂ ਕੋਈ ਥੱਲਿਓਂ ਜੇ ਗਾਲ ਕੱਢਦੇ ਕਿਸੇ ਨੂੰ ਤਾਂ ਫਿਰ ਭਾਈ ਭਾਵੇਂ ਬੰਦਾ ਮਸ਼ਹੂਰ ਹੋਵੇ, ਹੁੰਦਾ ਤਾਂ ਉਹ ਬੰਦਾ ਹੀ ਆ, ਫਿਰ ਅੱਗੋਂ ਉਹ ਵੀ ਬੋਲ ਹੀ ਸਕਦਾ। ਤੇ ਵੇਖੋ ਮੈਨੂੰ ਇਹ ਲੱਗਦਾ ਜਿਨ੍ਹਾਂ ਨੇ ਕਦੇ ਗਾਲ ਨਹੀਂ ਕੱਢੀ ਧੀ ਭੈਣ ਮਾਂ ਦੀ, ਉਹ ਬੰਦੇ ਤਾਂ ਗੁਰਦਾਸ ਮਾਨ ਦੀ ਬੋਲੀ ਗੱਲ ਤੇ ਅੱਗ ਬਗੂਲੇ ਹੋਣ, ਫੱਬਦਾ ਹੈ, ਜੱਚਦਾ ਹੈ। ਪਰ ਜਿਹੜੇ ਗੱਲ ਗੱਲ ਨਾਲ ਗਾਲ ਕੱਢ ਲੈਂਦੇ ਨੇ, ਜਦੋਂ ਉਹ ਵੀ ਅੱਗ ਬਗੂਲੇ ਹੁੰਦੇ ਨੇ, ਉਹ ਫਿਰ ਡਰਾਮੇਬਾਜ਼ੀ, ਉਹ ਜਾਲੀਪਣਾ ਹੈ, ਉਹ ਪਖੰਡਬਾਜ਼ੀ ਹੈ। ਤੇ ਪਖੰਡ ਪੁਣੇ 'ਚ ਅਸੀਂ ਮਾਹਰ ਬਹੁਤ ਹੋ ਗਏ ਹਾਂ। ਜਿਹੜੀਆਂ ਕਮੀਆਂ ਦੇ ਅਸੀਂ ਆਪ ਸ਼ਿਕਾਰ ਹਾਂ, ਉਹ ਦੂਜੇ 'ਚ ਵੇਖ ਕੇ ਅਸੀਂ ਬਹੁਤ ਸੱਤਰ ਪੁੰਨ ਬਣਦੇ ਹਾਂ, ਦੁੱਧ ਚਿੱਟੇ ਬਣਦੇ ਹਾਂ। ਮੈਨੂੰ ਇੱਥੇ ਗੁਰਬਾਣੀ ਦੀ ਇੱਕ ਮਹਾਨ ਗੱਲ ਯਾਦ ਆ ਰਹੀ ਹੈ। ਗੁਰਬਾਣੀ ਦੇ ਮਹਾਂਵਾਕ ਨੇ, ਗੱਲੀਂ ਅਸੀਂ ਚੰਗੇ ਹਾਂ, ਅਚਾਰੇ ਬੁਰੇ ਹਾਂ, ਮਨੋਂ ਕਸੁੱਧਾ ਕਾਲਿਆਂ, ਬਾਹਰ ਚਿੱਟਵਿਆਂ। ਜੇ ਬੋਲਣ 'ਚ ਕੋਈ ਗਲਤੀ ਹੋ ਗਈ ਹੋਵੇ ਤਾਂ ਖਿਮਾ ਦੇ ਜਾਚਕ ਹਾਂ, ਪਰ ਗੁਰਬਾਣੀ ਦੀ ਇਸ ਜਿਹੜੀ ਮਹਾਂਵਾਕ ਹੈ ਇਹਦਾ ਅਰਥ ਇਹ ਹੈ ਕਿ ਅਸੀਂ ਗੱਲਾਂ ਨਾਲ ਬਹੁਤ ਚੰਗੇ ਹਾਂ ਤੇ ਮਨੋਂ ਅਸੀਂ ਕਾਲੇ ਹਾਂ ਤੇ ਬਾਹਰੋਂ ਚਿੱਟੇ ਹੋ ਕੇ ਪੇਸ਼ ਹੁੰਨੇ ਹਾਂ। ਤੇ ਆਹੀ ਕੁਛ ਇੱਥੇ ਮੈਨੂੰ ਨਜ਼ਰ ਆਉਂਦਾ। ਗੁਰਦਾਸ ਮਾਨ ਨੇ ਅੱਜ ਤੱਕ ਗਾਇਆ, ਦੂਜੇ ਗਾਇਕਾਂ ਨਾਲੋਂ ਚੰਗਾ ਗਾਇਆ। ਹੁਣ ਆ ਸਿੱਧੂ ਮੂਸੇ ਵਾਲੇ ਦੇ ਬਹੁਤ ਵੱਡੇ ਪੱਧਰ ਤੇ ਲੋਕ ਫੈਨ ਰਹੇ ਨੇ, ਜਿਹੜੇ ਗੁਰਦਾਸ ਮਾਨ ਦਾ ਵਿਰੋਧ ਕਰ ਰਹੇ ਨੇ ਉਹਨਾਂ ਦੇ ਵਿੱਚੋਂ ਵੀ ਹੈਗੇ ਨੇ ਵੇਖੋ, ਸਿੱਧੂ ਮੂਸੇ ਵਾਲਾ ਧਰਤੀ ਤੋਂ ਚਲਾ ਗਿਆ, ਮਾੜਾ ਹੋਇਆ, ਉਹਦੇ ਮਾਪਿਓ ਨਾਲ ਧੱਕਾ ਹੋਇਆ, ਪਰ ਜੋ ਕੁਛ ਉਹ ਆਪਦੇ ਗੀਤਾਂ 'ਚ ਬੋਲਦਾ ਰਿਹਾ, ਮੈਂ ਉਹਨੂੰ ਠੀਕ ਨਹੀਂ ਸਮਝਦਾ। ਉਹ ਤਾਂ ਆਪਦੇ ਗੀਤਾਂ 'ਚ ਸਿੱਧਾ ਬੋਲਦਾ ਰਿਹਾ, ਪ੍ਰਾਹੁਣਾ ਤੁਹਾਡਾ ਐ, ਪ੍ਰਾਹੁਣਾ ਤੁਹਾਡਾ ਐ, ਪ੍ਰਾਹੁਣਾ ਹੁੰਦਾ ਜੀਜਾ। ਉਹ ਤਾਂ ਆਪਦੇ ਗੀਤਾਂ ਦੇ ਵਿੱਚ ਜੀਜਾ ਕਹਿੰਦਾ ਰਿਹਾ ਆਪਦੇ ਆਪ ਨੂੰ ਲੋਕਾਂ ਦਾ, ਤੇ ਉਹ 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 ਤੇ ਰੌਲਾ ਨਹੀਂ ਕਿਸੇ ਨੇ ਪਾਇਆ। ਮੈਨੂੰ ਇੰਝ ਲੱਗਦਾ ਜਿਹੜਾ ਬੰਦਾ ਨਿਮਾਣਾ ਹੋ ਕੇ ਪੇਸ਼ ਹੁੰਦਾ, ਨਿਮਰਤਾ ਨਾਲ ਪੇਸ਼ ਹੁੰਦਾ, ਉਹਦੇ ਤੇ ਵੱਧ ਬੁੜਕਦੇ ਨੇ ਲੋਕੀ, ਤੇ ਜਿਹੜਾ ਤੀਂਗੜ ਕੇ ਪੇਸ਼ ਹੁੰਦਾ ਉਹਦੇ ਅੱਗੇ ਚੁੱਪ ਚਾਂ ਹੋ ਜਾਂਦੇ ਨੇ। ਇਹੀ ਗੱਲ ਸੀ, ਮੂਸੇ ਵਾਲਾ ਆਪਦੇ ਗੀਤਾਂ 'ਚ ਪੂਰਾ ਤੀਂਗੜ ਕੇ ਪੇਸ਼ ਹੁੰਦਾ ਸੀ ਤੇ ਗੁਰਦਾਸ ਮਾਨ ਨਿਮਾਣੇ ਜੇ ਬੰਦਾ ਬਣ ਕੇ ਬਾਬਾ ਬਾਬਾ ਕਰਕੇ ਗੱਲ ਕਰਦਾ ਰਿਹਾ, ਇਸ ਕਰਕੇ ਉਹ ਤੇ ਸਾਰੇ ਰਾਸ਼ਨ ਲੈ ਕੇ ਚੜ ਗਏ। ਵੇਖੋ, ਗੁਰਦਾਸ ਮਾਨ ਨੇ ਹੁਣ ਮਾਫੀ ਮੰਗੀ ਹੈ। ਮੈਨੂੰ ਲੱਗਦਾ ਗੁਰਦਾਸ ਮਾਨ ਨੇ ਜੇ ਮਾਫੀ ਮੰਗਣੀ ਸੀ ਤੇ ਉਹਨੂੰ ਪਹਿਲਾਂ ਮੰਗ ਲੈਣੀ ਚਾਹੀਦੀ ਸੀ ਉਦੋਂ ਦੀ। ਚਲੋ ਖੈਰ, ਜੇ ਹੁਣ ਵੀ ਮੰਗ ਲਈ ਹੈ, ਮੈਨੂੰ ਲੱਗਾ ਉਹਨੇ ਠੀਕ ਕੀਤਾ। ਤੇ ਜਿਹੜਾ ਅੱਜ ਵੀ ਕਹਿੰਦਾ, ਕਈਆਂ ਦੇ ਕਮੈਂਟ ਮੈਂ ਪੜ੍ਹੇ ਵੀਡੀਓ ਤੇ, ਵੇਖੋ ਗੁਰਦਾਸ ਮਾਨ ਨਾਲ ਮੇਰੀ ਕੋਈ ਦੋਸਤੀ ਨਹੀਂ, ਕੋਈ ਯਾਰੀ ਨਹੀਂ, ਆਪਾਂ ਉਹਨੂੰ ਕਦੇ ਮਿਲੇ ਨਹੀਂ। ਜਿਹੜੇ ਡੇਰਿਆਂ ਡੂਰਿਆਂ ਤੇ ਉਹ ਜਾਂਦਾ, ਆਪਣਾ ਉਹਨਾਂ ਨਾਲ ਕੋਈ ਮਤਲਬ ਹੀ ਨਹੀਂ ਹੈਗਾ। ਪਰ ਗੱਲ ਖਰੀ ਕਰ ਰਿਹਾ ਮੈਂ। ਜਿਹੜੇ ਅਜੇ ਵੀ ਮੈਂ ਕਮੈਂਟ ਪੜ੍ਹੇ ਕਈ ਚੈਨਲਾਂ ਤੇ, ਥੱਲੇ ਕਹਿੰਦੇ ਬਈ ਇਹ ਮਾਫੀ ਦੇ ਲਾਇਕ ਨਹੀਂਗਾ। ਉਹ ਆਪ ਸੱਤਰ ਸੱਤਰ ਗਾਲਾਂ ਡੇਲੀ ਕੱਢਦੇ ਨੇ, ਮਾਵਾਂ ਭੈਣਾਂ ਦੀਆਂ ਕੱਢਦੇ ਨੇ, ਬੰਦਿਆਂ 'ਚ ਖੜੋ ਕੇ ਕੱਢਦੇ ਨੇ, ਘਰੇ ਵੀ ਕੱਢਦੇ ਨੇ। ਮਤਲਬ ਵੱਟੇ ਨੂੰ ਵੀ ਗਾਲ, ਘਿਓ ਨੂੰ ਵੀ ਗਾਲ, ਪੁੱਤ ਨੂੰ ਵੀ ਗਾਲ, ਪਿਓ ਨੂੰ ਵੀ ਗਾਲ, ਮਤਲਬ ਹਰ ਗੱਲ ਤੇ। ਕਈ ਤਾਂ ਆਪਦੇ ਆਪ ਨੂੰ ਕਰੀ ਜਾਣਗੇ, ਮੈਂ ਭੈਣ ਮੈਂ ਗਾਹ ਨਹੀਂ ਬੋਲਦਾ, ਮਤਲਬ ਇਹ ਗੱਲਾਂ ਸੱਚੀਆਂ ਕਰ ਰਿਹਾ ਮੈਂ। ਤਾਂ ਮਿੱਤਰੋ, ਗੁਰਦਾਸ ਮਾਨ ਨੇ ਜੇ ਮਾਫੀ ਮੰਗੀ ਆ, ਇਹ ਉਹਦੀ ਨਿਮਰਤਾ ਦਾ ਸਬੂਤ ਹੈ। ਭਾਵੇਂ ਗੁਰਦਾਸ ਮਾਨ ਦੀ ਜਿਹੜੀ ਸੋਚ ਮਾਨਸਿਕਤਾ ਹੈ, ਉਹ ਬਿਜ਼ਨਸਵਾਦੀ ਰਹੀ ਹੈ, ਉਹ ਬਿਜ਼ਨਸ ਆਪਦਾ ਚਲਾਉਂਦਾ ਰਿਹਾ, ਉਹ ਇੱਕ ਵਧੀਆ ਬਿਜ਼ਨਸਮੈਨ ਆਪਾਂ ਕਹਿ ਸਕਦੇ ਹਾਂ। ਪੈਸਾ ਖੂਬ ਕਮਾਇਆ ਉਹਨੇ ਪੰਜਾਬੀ ਬੋਲੀ ਦੇ ਨਾਂ ਤੇ, ਹੋਰ ਤਰੀਕਿਆਂ ਤੇ, ਜਿਹੜੇ ਵੀ ਤਰੀਕੇ ਉਹਨੂੰ ਲੱਗਾ ਵੀ ਇੱਥੋਂ ਪੈਸਾ ਆ ਸਕਦਾ, ਉਹੀ ਗੀਤ ਗਾ ਦਿੰਦਾ ਰਿਹਾ। ਪਰ ਉਹਨੇ ਜ਼ਿਆਦਾਤਰ ਗੀਤ ਮਿਆਰੀ ਗਾਏ ਨੇ, ਉਹਨੇ ਬਹੁਤ ਹੇਠਾਂ ਡਿੱਗੀ ਹੋਈ ਭਾਸ਼ਾ ਵਾਲੇ ਗੀਤ ਨਹੀਂ ਗਾਏ। ਤਾਂ ਮੈਨੂੰ ਇਹ ਲੱਗਦਾ ਕਿ ਗੁਰਦਾਸ ਮਾਨ ਦੇ ਉੱਪਰ ਜ਼ਿਆਦਾ ਉਹੀ ਉੱਭਰੇ ਤੀਂਗੜੇ ਜਿਹਨੇ ਕਦੇ ਗਾਲ ਨਹੀਂ ਕੱਢੀ। ਥੱਲੇ ਕਮੈਂਟ ਲਿਖਿਓ ਵੀਡੀਓ ਦੇ, ਵੈਸੇ ਪਤਾ ਉਹਦੇ ਬੇਲੀਆਂ ਦੋਸਤਾਂ, ਘਰ ਪਰਿਵਾਰ, ਪਿੰਡ ਮਹੱਲੇ ਵਾਲਿਆਂ ਨੂੰ ਪਤਾ ਹੋਣਾ ਵੀ ਇਹ ਬੰਦਾ ਕਿੰਨਾ ਕੁ ਗਾਲ ਤੋਂ ਰਹਿਤ ਹੈ। ਹਾਂ, ਇੱਕ ਗੱਲ ਜਿਹੜੀ ਕੋਈ ਕਹਿ ਦੂਗਾ ਵੀ ਉਹਨੇ ਯਾਰ ਸਟੇਜ ਤੇ ਕੱਢੀ, ਹਾਂ ਸਟੇਜ ਤੇ ਨਹੀਂ ਸੀ ਕੱਢਣੀ ਚਾਹੀਦੀ, ਇਸੇ ਗੱਲੋਂ ਉਹਨੇ ਮਾਫੀ ਮੰਗੀ ਹੈ। ਮਾਫੀ ਹੁਣ ਉਹਨੇ ਮੰਗੀ ਹੈ ਤਾਂ ਮੈਨੂੰ ਲੱਗਦਾ ਮਾਫ ਕਰਨਾ ਚਾਹੀਦਾ, ਬਿਲਕੁਲ ਚਾਹੀਦਾ। ਵੇਖੋ, ਇੱਥੇ ਬਹੁਤ ਸਾਰੇ ਗਾਇਕ ਉੱਠੇ, ਪੰਜਾਬੀ ਮਾਂ ਬੋਲੀ ਨੂੰ ਸਾਰਿਆਂ ਨੇ ਵਰਤਿਆ, ਪੈਸਾ ਕਮਾਇਆ ਮਾਂ ਬੋਲੀ ਦੇ ਨਾਂ ਤੇ। ਮਾਂ ਬੋਲੀ ਦੀ ਸੇਵਾ ਨਹੀਂ ਕਿਸੇ ਨੇ ਕੀਤੀ, ਮਾਂ ਬੋਲੀ ਦੇ ਨਾਂ ਤੇ ਆਪਦੀ ਸੇਵਾ ਕਰਵਾਈ।
ਜਿਹੜੇ ਐਡੇ ਸੀ ਮਾਂ ਬੋਲੀ ਦਾ ਨਾਮ ਵਰਤ ਵਰਤ ਕੇ ਉਹ ਐਡੇ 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 ਹੋ ਗਏ। ਤਾਂ ਗੁਰਦਾਸ ਮਾਨ ਨੇ ਵੀ ਕੀਤਾ, ਪਰ ਮੈਨੂੰ ਕੋਈ ਹੇਜ ਨਹੀਂ ਹੈ ਬਹੁਤਾ ਗੁਰਦਾਸ ਮਾਨ ਨਾਲ। ਬਸ ਮੈਂ ਤਾਂ ਗੱਲ ਇਹ ਕਰਦਾ ਬਈ ਗੱਲੀਂ ਅਸੀਂ ਚੰਗੇ ਆ, ਅਚਾਰੇ ਬੁਰੇ ਆ। ਇੱਥੇ ਝਾਤ ਮਾਰਨ ਦੀ ਲੋੜ ਹੈ। ਗੁਰਬਾਣੀ ਇੱਕ ਥਾਂ ਤੇ ਅੱਗੇ ਜਾ ਕੇ ਫੇਰ ਕਹਿੰਦੀ ਹੈ, ਥੱਪੜ ਮਾਰਦੀ ਹੈ। ਗੁਰਬਾਣੀ ਕਹਿੰਦੀ ਹੈ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ ਦੇਖ। ਸਾਨੂੰ ਆਪਣੇ ਗਿਰੇਬਾਨ 'ਚ ਝਾਕਣਾ ਵੀ ਜ਼ਰੂਰੀ ਹੈ। ਅੱਛਾ, ਮੈਂ ਵੇਖਿਆ ਜਿਹੜੀ ਕੈਟਾਗਰੀ ਦੇ ਬੰਦਿਆਂ ਨੇ ਵੱਧ ਵਿਰੋਧ ਕੀਤਾ ਗੁਰਦਾਸ ਮਾਨ ਦਾ, ਉਹ ਵੱਧ ਗਾਲਾਂ ਕੱਢਦੇ। ਮੈਂ ਵੇਖ ਵੇਖ ਸੱਚੀ ਵੇਖਿਆ ਵੇਖਿਆ ਮੈਂ ਵੀ ਗੱਲ ਗੱਲ ਤੇ ਗਾਲ ਕੱਢੀ ਜਾਣੀ। ਗਾਲ ਤਾਂ ਚੱਲ ਆਪਾਂ ਸਾਰੇ ਹੀ ਕੱਢ ਲੈਂਦੇ ਆ। ਜਿਹੜੇ ਗੁਰੇਜ਼ ਕਰਦੇ ਨੇ ਉਹਨਾਂ ਨੂੰ ਸਲਾਮ, ਫਿਰ ਉਹਨਾਂ ਨੂੰ ਬਹੁਤ ਪ੍ਰਣਾਮ ਹੈ। ਪਰ ਦੇਖੋ, ਗੁਰਦਾਸ ਮਾਨ ਨੇ ਹੁਣ ਅਮਰੀਕਾ ਸ਼ੋਅ ਲਾਉਣ ਜਾਣਾ, ਜੋ ਜਾਣਕਾਰੀ ਆ ਰਹੀ ਹੈ, ਤਾਂ ਉਹਨੂੰ ਇੰਜ ਲੱਗਦਾ ਕਿ ਉੱਥੇ ਫਿਰ ਮੇਰਾ ਵਿਰੋਧ ਹੋ ਸਕਦਾ। ਭਾਵੇਂ ਉਹ ਵੀ ਮਾਫੀ ਆਪਦੇ ਹਿੱਤਾਂ ਨੂੰ ਮੁੱਖ ਰੱਖ ਕੇ ਹੀ ਮੰਗ ਰਿਹਾ ਹੋਊਗਾ, ਪਰ ਫਿਰ ਵੀ ਦੋ ਪਹਿਲੂ ਸੀ। ਗੁਰਦਾਸ ਮਾਨ ਦੀਆਂ ਗਲਤੀਆਂ ਵਾਲਾ ਆਪਾਂ ਉਹਨੂੰ ਕਹਿਤਾ ਵੀ ਉਹ ਗਲਤ ਹੈ। ਦੂਜਾ ਪਹਿਲੂ ਗੱਲ ਦਾ ਵੀ ਜਿਹੜੇ ਵਿਰੋਧ ਕਰ ਰਹੇ ਨੇ, ਜਿਹੜੇ ਜ਼ਿਆਦਾ ਕਹਿ ਰਹੇ ਨੇ ਹਾਏ ਗਾਲ ਕੱਢਤੀ, ਕੀ ਉਹ ਆਪ ਗਾਲ ਕੱਢਦੇ ਕਿ ਨਹੀਂ ਕੱਢਦੇ, ਕਿੰਨਾ ਕੁ ਗਾਲ ਤੋਂ ਰਹਿਤ ਨੇ, ਇਹ ਦੂਜਾ ਮਾਮਲਾ ਸੀ। ਉਂਝ ਮੈਨੂੰ ਐ ਲੱਗਦਾ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ। ਅਸੀਂ ਮਰਦ ਪ੍ਰਧਾਨ ਸਮਾਜ ਦੇ ਵਾਸੀਆਂ ਨੇ ਲੜਾਈਆਂ ਬੰਦਿਆਂ ਦੀਆਂ ਤੇ ਤੋਹੀਨ ਔਰਤਾਂ ਦੀ ਕਰਨ ਲਈ ਅਸੀਂ ਗਾਲਾਂ ਸਾਰੀਆਂ ਔਰਤਾਂ ਦੇ ਨਾਂ ਤੇ ਬਣਾਈਆਂ। ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਧੀ ਨੂੰ, ਅਸੀਂ ਧੀਆਂ ਮਾਵਾਂ ਦੇ ਨਾਂ ਤੇ ਗਾਲਾਂ ਬਣਾਈਆਂ, ਬੰਦਿਆਂ ਦੇ ਨਾਂ ਤੇ ਨਹੀਂ ਬਣਾਈਆਂ। ਤਾਂ ਇਹ ਸਾਡੀ ਮਰਦ ਪ੍ਰਧਾਨਤਾ, ਸਾਡੇ ਜਗੀਰੂ, ਸਾਡੇ ਫਿਊਡਲ ਸਮਾਜ ਦੀ ਖਾਸੀਅਤ ਰਹੀ ਹੈ। ਆ ਇੱਕ ਫਿਲਮ ਆਈ ਆ ਹੁਣ, ਇੱਕ ਸੁੱਚਾ ਸੂਰਮਾ ਕਹਿੰਦੇ ਸੀਗਾ, ਉਹਦੇ ਵਿੱਚ ਵੀ ਬਹੁਤ ਸਾਰੇ ਲੋਕ ਤਾਰੀਫਾਂ ਕਰ ਰਹੇ ਨੇ ਫਿਲਮ ਦੀਆਂ। ਪਰ ਫਿਲਮ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਥੋੜੀ ਅਕਲ ਦੇ ਨਾਲ, ਤਾਂ ਉਹ ਜਿਹੜੀ ਬਲਵੀਰੋ ਭਾਬੀ ਜਿਹਨੂੰ ਉਹਦੇ ਵਿੱਚ ਮਾਰਿਆ ਗਿਆ, ਉਹਦੇ ਨਾਲ ਲੋਕਾਂ ਦੀ, ਕਈਆਂ ਦੀ, ਅਕਲਮੰਦਾਂ ਦੀ ਹਮਦਰਦੀ ਪ੍ਰਗਟ ਹੋ ਰਹੀ ਹੈ। ਫਿਲਮ ਦੇਖ ਕੇ ਦੱਸਿਓ, ਜਿਹੜੀ ਤਾਂ ਕਿੱਸੇ ਦੇ ਵਿੱਚ ਪਹਿਲਾਂ ਹੋਰ ਸੀ ਉਹ ਹੋਰ ਸੀ, ਜਿਹੜੀ ਹੁਣ ਆ ਫਿਲਮ ਆਈ ਆ ਸੁੱਚਾ ਸੂਰਮਾ, ਇਹਦੇ 'ਚ ਬਲਵੀਰੋ ਭਾਬੀ ਦਿਖਾਇਆ ਇੰਜ ਗਿਆ ਵੀ ਉਹਦਾ ਘਰ ਵਾਲਾ ਉਹਨੂੰ ਝਿੜਕਦਾ ਸੀ, ਪੁੱਠਾ ਬੋਲਦਾ ਸੀ ਪਹਿਲਾਂ ਹੀ, ਉਹਦੇ ਗਲਤ ਗੁਲਤ ਹੋਣ ਤੋਂ ਪਹਿਲਾਂ ਹੀ ਉਹ ਤੇ ਰੋਅਬ ਮਾਰਦਾ ਸੀ, ਉਹਦੀ ਭਾਵਨਾ, ਜਜ਼ਬਾਤ, ਪਿਆਰ ਨੂੰ ਬਿਲਕੁਲ ਉਹ ਦਰਕਨਾਰ ਕਰਦਾ ਸੀਗਾ। ਤੇ ਇਹਦੇ ਵਿੱਚੋਂ ਹੀ ਫਿਰ ਉਹ ਜਿਹੜੀ ਆ ਇੱਕ ਮੋਹ ਪਿਆਰ ਦੀ ਭੁੱਖ ਦੇ ਵਿੱਚ ਉਹ ਹੋਰ ਵਿਅਕਤੀ ਦੇ ਵੱਲ ਰੁਚਿਤ ਹੁੰਦੀ ਹੈ। ਤੁਸੀਂ ਆਪਣਾ ਵਿਚਾਰ ਲਿਖਿਓ। ਮੈਂ ਗੱਲਾਂ ਬੋਲਦਾ ਹੁੰਦੀਆਂ ਸਿੱਧੀਆਂ ਸਪਾਟ, ਆ ਡਰਾਮੇਬਾਜ਼ੀਆਂ ਮੱਖਣ ਚੱਖਣ ਜੇ ਮੈਂ ਨਹੀਂ ਕਦੀ ਲਾਏ। ਆ ਜਿਹੜੇ ਬੰਦੇ ਪੂਰੇ ਕੱਪੜਿਆਂ 'ਚ ਜਾਂਦੀ ਧੀ ਭੈਣ ਨੂੰ ਵੀ ਅੱਖਾਂ ਰਾਹੀਂ ਸਕੈਨ ਕਰਨ ਤੱਕ ਜਾਂਦੇ ਆ, ਉਹ ਉੱਥੇ ਬਹਿ ਕੇ ਤੇ ਬੜੇ ਬੀਬੇ ਰਾਣੇ ਜੇ ਬਣ ਕੇ ਜਦੋਂ ਗੱਲਾਂ ਕਰ ਰਹੇ ਹੁੰਦੇ ਆ, ਕਿਸੇ ਔਰਤ ਦੇ ਘੱਟ ਥੋੜੇ ਜਿਹੇ ਪੈਂਟ ਪਾਉਣ ਦੀਆਂ ਜਾਂ ਪੈਂਟ ਸ਼ਰਟ ਪਾਉਣ ਦੇ ਉੱਪਰ ਤਿੰਗੜੀ ਜਾਂਦੇ ਹੁੰਦੇ ਆ, ਤਾਂ ਉਦੋਂ ਬਹੁਤ ਗੁੱਸਾ ਆਉਂਦਾ ਵੀ ਯਾਰ ਬੰਦਿਓ, ਤੁਹਾਡਾ ਕਿਰਦਾਰ ਕੀ ਆ, ਆਪਾਂ ਹੈ ਕੀ ਆ, ਆਪਾਂ ਬਣੀ ਕੀ ਜਾਂਦੇ ਆ। ਮਤਲਬ ਅੰਦਰੋਂ ਬਾਹਰੋਂ ਬੰਦਾ ਇੱਕੋ ਜਿਹਾ ਹੋਣਾ ਚਾਹੀਦਾ, ਇਹ ਦਿਖਾਵਾ ਡਰਾਮੇਬਾਜ਼ੀ ਨਹੀਂ ਹੋਣੀ ਚਾਹੀਦੀ। ਤੁਹਾਨੂੰ ਕੀ ਲੱਗਦਾ, ਆਪਣਾ ਕਮੈਂਟ ਲਿਖਿਓ। ਬਹੁਤ ਮਿਹਰਬਾਨੀ।